ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਾਡੇ ਗੁਰੂਆਂ ਪਾਸੋਂ ਲਈ ਗਈ ਜਾਣਕਾਰੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਧ ਸੰਗਤ ਜੀ, ਕਿੰਨਾ ਵੱਡਾ ਫੈਸਲਾ ਦਿੱਤਾ। ਗੁਰੂ ਹਰਿ ਰਾਏ ਸਾਹਿਬ ਜੀ ਕਹਿੰਦੇ, ਜਿਸ ਨੇ ਬਾਣੀ ਦਾ ਅਦਬ ਨਹੀਂ ਕੀਤਾ, ਬਾਣੀ ਦਾ ਮਨ ਵਿੱਚ ਭੈ ਨਹੀਂ ਰੱਖਿਆ, ਉਹ ਸਾਡਾ ਸਿੱਖ ਨਹੀਂ। ਗਿਆਨ ਲੈਣਾ ਗੁਰਮੁਖੋ, ਕਈ ਵਾਰ ਤੁਹਾਡੇ ਪਰਿਵਾਰ ਵਿੱਚ ਕੋਈ ਸਰੀਰ ਭੁੰਜੇ ਬੈਠ ਕੇ ਬਾਣੀ ਪੜ੍ਹ ਰਿਹਾ ਹੁੰਦਾ ਹੈ ਤੇ ਤੁਸੀਂ ਸੋਫੇ ਤੇ ਬੈਠੇ ਹੁੰਦੇ ਹੋ, ਬੇਅਦਬੀ ਹੈ। ਬਾਣੀ ਪ੍ਰਤੀ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਅਸੀਂ ਜਾਣ ਕੇ ਜਾਂ ਅਣਜਾਣਪੁਣੇ ਵਿੱਚ ਕਰ ਬੈਠਦੇ ਹਾਂ। ਜਦ ਤੱਕ ਅਣਜਾਣਪੁਣੇ ਵਿੱਚ ਭੁੱਲਾਂ ਕਰ ਰਹੇ ਹੋ, ਹੋ ਸਕਦਾ ਹੈ ਕਿ ਮਾਫੀ ਮਿਲ ਜਾਵੇ, ਪਰ ਜਦੋਂ ਸੰਗਤ ਵਿੱਚ ਬੈਠ ਕੇ ਕੋਈ ਕਥਾ ਵਖਾਨ ਸੁਣ ਲਿਆ, ਇਸ ਕੰਮ ਨਾਲ ਬਾਣੀ ਦੀ ਬੇਅਦਬੀ ਹੈ ਤੇ ਫਿਰ ਤੁਸੀਂ ਇਹ ਕੰਮ ਕਰਦੇ ਹੋ, ਫਿਰ ਇਹ ਕਰਮ ਬਣਦਾ ਹੈ। ਅਨੇਕ ਤਰ੍ਹਾਂ ਦੀਆਂ ਭੁੱਲਾਂ ਅਸੀਂ ਅਣਜਾਣਪੁਣੇ ਵਿੱਚ ਕਰਦੇ ਹਾਂ। ਤੁਹਾਡੇ ਘਰ ਵਿੱਚ ਕਈ ਵਿਆਹ ਦੇ ਕਾਰਡ ਆਉਂਦੇ ਹਨ, ਉੱਥੇ ਬਾਣੀ ਦੀਆਂ ਪੰਕਤੀਆਂ ਲਿਖੀਆਂ ਹੁੰਦੀਆਂ ਹਨ। ਕਈ ਵਿਆਹ ਦੇ ਕਾਰਡ ਆਉਣ ਤੇ ਬਾਣੀ ਦੀ ਪੰਕਤੀ ਲਿਖੀ ਜਾਂਦੀ ਹੈ, ਉਸ ਨੂੰ ਯਾਦ ਕੀਤਾ ਜਾਵੇ। ਕਈ ਵਾਰ ਲਿਖਿਆ ਹੁੰਦਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਕਈ ਵਾਰ ਲਿਖਿਆ ਹੁੰਦਾ ਹੈ ਵਿੱਚ ਕਰਤਾ ਪੁਰਖ ਖਲੋਇਆ, ਵਾਲ ਨਾ ਵਿੰਗਾ ਹੋਇਆ। ਕਦੀ ਗੌਰ ਕਰਿਓ, ਹੋ ਸਕਦਾ ਹੈ ਅਣਜਾਣਪੁਣੇ ਵਿੱਚ ਆਪ ਜੀ ਕੋਲੋਂ ਇਹ ਭੁੱਲ ਹੁੰਦੀ ਹੈ। ਕਾਰਡ ਉੱਤੇ ਜਿੰਨੀ ਤਰੀਕ ਹੈ, ਅੱਜ ਵੀਹ ਦਿਨ ਬੀਤ ਗਏ, ਕਾਰਡ ਵਾਲਾ ਪ੍ਰੋਗਰਾਮ ਲੰਘ ਚੁੱਕਾ ਹੈ ਤੇ ਅਸੀਂ ਕੀ ਕਰਦੇ ਹਾਂ, ਕਾਰਡ ਦੇ ਦੋ ਚਾਰ ਟੋਟੇ ਕਰਕੇ ਉਸ ਨੂੰ ਕੂੜੇ ਦੇ ਡੱਬੇ ਵਿੱਚ ਸੁੱਟ ਦਿੰਦੇ ਹਾਂ, ਕਿਉਂਕਿ ਇਹ ਤਰੀਕ ਲੰਘ ਚੁੱਕੀ ਹੈ। ਇਸ ਜਿਸ ਪ੍ਰੋਗਰਾਮ ਤੇ ਅਸੀਂ ਜਾ ਰਹੇ ਹਾਂ, ਹੁਣ ਕਾਰਡ ਪਾੜ ਦਈਏ। ਆਪਾਂ ਅਣਜਾਣਪੁਣੇ ਵਿੱਚ ਕਾਰਡ ਪਾੜ ਕੇ ਕੂੜੇ ਦੇ ਡੱਬੇ ਵਿੱਚ ਸੁੱਟ ਦਿੰਦੇ ਹਾਂ। ਉਸ ਵੇਲੇ ਅਣਜਾਣਪੁਣੇ ਵਿੱਚ ਇਹ ਭੁੱਲ ਜਾਂਦੇ ਹਾਂ ਕਿ ਬਾਣੀ ਦੀ ਪੰਕਤੀ ਵੀ ਕੂੜੇ ਦੇ ਡੱਬੇ ਵਿੱਚ ਚਲੀ ਗਈ ਹੈ। ਇਸੇ ਤਰ੍ਹਾਂ ਹੀ ਮ੍ਰਿਤਕ ਦੇ ਕਾਰਡ ਤੇ ਵੀ ਬਾਣੀ ਲਿਖੀ ਹੁੰਦੀ ਹੈ। ਉਹ ਵੀ ਜਦੋਂ ਵੇਖਦੇ ਕਿਰਿਆ ਦਾ ਚੌਥੇ ਦਾ ਕਾਰਡ ਹੈ, ਪ੍ਰੋਗਰਾਮ ਦੀ ਤਰੀਕ ਲੰਘ ਚੁੱਕੀ ਹੈ, ਇਸ ਨੂੰ ਫਾੜਦੇ ਹਾਂ ਤੇ ਸੁੱਟ ਦਿੰਦੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਪਾਂ ਦੁਕਾਨਦਾਰ ਹਾਂ। ਕਈ ਵਾਰੀ ਆਪਾਂ ਆਪਣੇ ਬਿੱਲ ਬੁੱਕਾਂ ਤੇ ਛਪਾਇਆ ਹੁੰਦਾ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਣਜਾਣਪੁਣੇ ਵਿੱਚ ਬਿੱਲ ਕੋਈ ਕੈਂਸਲ ਹੋ ਜਾਵੇ, ਗਲਤ ਕੱਟਿਆ ਜਾਵੇ ਤੇ ਆਪਾਂ ਉਹ ਬਿੱਲ ਫਾੜ ਕੇ ਉਸਦੇ ਕਈ ਟੋਟੇ ਕਰਕੇ ਬਾਜ਼ਾਰ ਵਿੱਚ ਸੁੱਟ ਦਿੰਦੇ ਹਾਂ।
ਉਸ ਵੇਲੇ ਦਿਮਾਗ ਵਿੱਚ ਇਹ ਨਹੀਂ ਹੁੰਦਾ ਕਿ ਇਸ ਬਿੱਲ ਉੱਤੇ ਬਾਣੀ ਦੀਆਂ ਤੁਕਾਂ ਲਿਖੀਆਂ ਸਨ ਤੇ ਇਹਨਾਂ ਤੇ ਕਈਆਂ ਦੇ ਪੈਰ ਆਉਣਗੇ। ਸਾਧ ਸੰਗਤ ਜੀ, ਗੁਰੂ ਹਰਿ ਰਾਏ ਸਾਹਿਬ ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਹੈ। ਜੋ ਸਿੱਖ ਭੁੰਜੇ ਬੈਠ ਕੇ ਬਾਣੀ ਪੜ੍ਹ ਰਹੇ ਹਨ ਤੇ ਪਲੰਘ ਤੇ ਬੈਠਿਆਂ ਬੇਅਦਬੀ ਸਮਝਦੇ ਹਨ, ਤੇ ਯਾਦ ਰੱਖਿਓ, ਜਦੋਂ ਤੁਸੀਂ ਬਾਣੀ ਲਿਖੇ ਕਾਰਡ ਕੂੜੇ ਦੇ ਡੱਬੇ ਵਿੱਚ ਸੁੱਟ ਦਿੰਦੇ ਹੋ, ਉਦੋਂ ਗੁਰੂ ਨਾਨਕ ਮਹਾਰਾਜ ਜੀ ਦਾ ਹਿਰਦਾ ਦੁਖਦਾ ਹੈ। ਦਾਸ ਜਿਹੜੀ ਗੱਲ ਕਰੇਗਾ ਗੁਰਬਾਣੀ ਵਿੱਚੋਂ ਮਹਾਰਾਜ ਜੀ ਨੇ ਪ੍ਰਤੱਖ ਲਿਖਿਆ ਹੈ। ਜਿਹੜੇ ਕਾਗਜ਼ ਉੱਤੇ ਬਾਣੀ ਲਿਖੀ, ਉਹ ਕਾਗਜ਼ ਵੀ ਧੰਨ ਹੈ। ਭਾਂਡੇ ਵਿੱਚ ਸਿਆਹੀ ਪਈ ਸੀ, ਭਾਂਡਾ ਧੰਨ ਹੈ। ਜਿਸ ਕਲਮ ਨਾਲ ਲਿਖੀ ਗਈ, ਕਲਮ ਧੰਨ ਹੈ। ਜਿਹੜੀ ਸਿਆਹੀ ਨਾਲ ਲਿਖੀ ਗਈ, ਉਹ ਸਿਆਹੀ ਧੰਨ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਵਿੱਚ ਸੇਧ ਲਓ। ਕਦੀ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਪੜ੍ਹੋ। ਜਿਸ ਕਲਮ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਲਿਖਿਆ ਜਾਂਦਾ ਸੀ, ਬਾਬਾ ਜੀ ਨੇ ਆਪ ਮਹਾਰਾਜ ਜੀ ਦੇ ਸਰੂਪ ਲਿਖੇ, ਫਿਰ ਤਖਤ ਸਾਹਿਬਾਨ ਤੇ ਭੇਜੇ ਹਨ। ਇਤਿਹਾਸ ਪੜ੍ਹੋ, ਜਿਨ੍ਹਾਂ ਕਲਮਾਂ ਨਾਲ ਬਾਬਾ ਦੀਪ ਸਿੰਘ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਲਿਖਦੇ ਸਨ ਤੇ ਜਿਸ ਕਲਮ ਨਾਲ ਲਿਖਦੇ ਸਨ, ਉਦੋਂ ਕਲਮ ਨਹੀਂ ਸਿਆਹੀ ਲਿਖਣਾ ਬੰਦ ਕਰ ਦੇਵੇ ਤੇ ਦੁਬਾਰਾ ਉਸ ਕਲਮ ਤੇ ਬਲੇਡ ਨਹੀਂ ਸੀ ਲਗਾਉਂਦੇ, ਕਿਉਂਕਿ ਇਸ ਕਲਮ ਨਾਲ ਬਾਣੀ ਲਿਖੀ ਹੈ। ਇਸ ਲਈ ਸਾਧ ਸੰਗਤ ਜੀ, ਅਗਰ ਤੁਸੀਂ ਬਾਣੀ ਲਿਖੇ ਕਾਰਡ ਕਾਗਜ਼ ਕੂੜੇ ਦੇ ਡੱਬੇ ਵਿੱਚ ਸੁੱਟਦੇ ਹੋ ਤੇ ਫਿਰ ਗੁਰੂ ਨਾਨਕ ਮਹਾਰਾਜ ਜੀ ਦਾ ਹਿਰਦਾ ਦੁਖਦਾ ਹੈ। ਯਤਨ ਕਰੋ ਕਿ ਘਰ ਵਿੱਚ ਐਸਾ ਕੋਈ ਥੈਲਾ ਲਗਾਇਆ ਜਾਵੇ, ਜਿਤਨੇ ਧਾਰਮਿਕ ਕਾਗਜ਼ ਗੁਰਬਾਣੀ ਲਿਖੇ ਕਾਰਡ ਹਨ, ਬਾਣੀ ਲਿਖੇ ਕਾਗਜ਼ ਹਨ, ਕੰਘੇ ਵਿੱਚੋਂ ਨਿਕਲੇ ਕੇਸ ਹਨ, ਪੰਦਰਾਂ ਵੀਹ ਦਿਨ ਬਾਅਦ ਉਹਨਾਂ ਦਾ ਸੰਸਕਾਰ ਕਰਕੇ ਉਹਨਾਂ ਦੀ ਰਾਖ ਵਗਦੇ ਪਾਣੀ ਵਿੱਚ ਕਿਧਰੇ ਪਾਓ। ਇਹ ਸਤਿਕਾਰ ਹੈ। ਯਤਨ ਕਰੋ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਵਿੱਚੋਂ ਸਿੱਖਿਆ ਲੈਣਾ ਕਿ ਮਹਾਰਾਜ ਜੀ ਨੇ ਨਿੱਕਾ ਜਿਹਾ ਕੌਤਕ ਰਚ ਕੇ ਸਾਨੂੰ ਸੇਧ ਦਿੱਤੀ ਕਿ ਸਾਡਾ ਪਲੰਘ ਤੇ ਬੈਠਣਾ ਬੇਅਦਬੀ ਹੈ। ਸਾਡੇ ਹਿਰਦੇ ਵਿੱਚ ਵੀ ਮਹਾਰਾਜ ਜੀ ਦੇ ਗਿਆਨ ਦੀ ਰੌਸ਼ਨੀ ਪੈ ਜਾਵੇ। ਕਈ ਤਰ੍ਹਾਂ ਕਰਕੇ ਤੁਹਾਡੇ ਘਰ ਵਿੱਚ ਗੁਰਬਾਣੀ ਦੀ ਬੇਅਦਬੀ ਹੁੰਦੀ ਹੋਵੇ, ਇਸ ਤੋਂ ਬਚਾਅ ਕਰੀਏ। ਕਈ ਵਾਰ ਨੋਟ ਕਰਿਓ, ਗਲਾਸ ਵਿੱਚ ਚਾਹ ਜਾਂ ਦੁੱਧ ਪਾਉਂਦੇ ਹੋ, ਆਮ ਸੁਭਾਅ ਹੈ ਬੰਦਾ ਚਾਹ ਪੀ ਕੇ ਫਰਿੱਜ ਤੇ, ਟੀਵੀ ਤੇ ਉਹ ਗਲਾਸ ਰੱਖ ਦਿੰਦਾ ਹੈ। ਇਹ ਸਿੱਧੀਆਂ ਸਾਦੀਆਂ ਗੱਲਾਂ ਹਨ, ਲੇਕਿਨ ਜਿੱਥੇ ਸੋਝੀ ਆਵੇ ਗਿਆਨ ਲੈਣਾ।
ਆਮ ਤੁਸੀਂ ਚਾਹ ਦਾ, ਦੁੱਧ ਦਾ ਪੀਂਦੇ ਹੋ ਤੇ ਗਲਾਸ ਟੀਵੀ ਤੇ ਫਰਿੱਜ ਤੇ ਰੱਖ ਦਿੰਦੇ ਹੋ। ਦਸ ਪੰਦਰਾਂ ਮਿੰਟ ਬਾਅਦ ਘਰ ਦਾ ਕੋਈ ਜੀਅ ਆਇਆ ਜਾਂ ਬੱਚਾ ਆਇਆ ਤੇ ਉਹ ਗਲਾਸ ਚੁੱਕ ਕੇ ਲੈ ਗਿਆ। ਤੁਹਾਡਾ ਚਿੱਤ ਕੀਤਾ ਜਪਜੀ ਸਾਹਿਬ ਪੜ੍ਹ ਲਵਾਂ, ਨਿਤਨੇਮ ਕਰ ਲਵਾਂ ਤੇ ਪਾਠ ਸੰਪੂਰਨ ਕਰਨ ਤੋਂ ਬਾਅਦ ਸੁਭਾਵਿਕ ਹੀ ਤੁਸੀਂ ਉਹ ਗੁਟਕਾ ਸਾਹਿਬ ਉਸ ਜਗ੍ਹਾ ਤੇ ਰੱਖ ਦਿੱਤਾ ਜਿੱਥੇ ਜੂਠਾ ਗਲਾਸ ਰੱਖਿਆ ਸੀ। ਸਾਧ ਸੰਗਤ ਜੀ, ਇਹ ਬੇਅਦਬੀ ਹੈ। ਘਰ ਵਿੱਚ ਪੋਥੀ ਲਈ ਥੋੜ੍ਹੀ ਜਿਹੀ ਜਗ੍ਹਾ ਵੱਖਰੀ ਹੋਵੇ, ਜਿੱਥੋਂ ਚੁੱਕਣਾ ਹੈ ਤੇ ਫਿਰ ਉੱਥੇ ਹੀ ਰੱਖਣਾ ਹੈ। ਇਹ ਪੱਲੇ ਬੰਨ੍ਹਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿੱਥੇ ਗੁਰਬਾਣੀ ਦੀ ਬੇਅਦਬੀ ਹੋਵੇ, ਅਸੀਂ ਮਹਾਰਾਜ ਜੀ ਦੇ ਜੀਵਨ ਵਿੱਚੋਂ ਸਿੱਖਿਆ ਲੈਣੀ ਹੈ। ਕਈ ਵਾਰੀ ਸਾਰੇ ਕਹੀਏ, ਜਿੰਨੇ ਵੀ ਮਹਾਰਾਜ ਜੀ ਦੇ ਕੌਤਕ ਰਚਦੇ ਹਨ, ਉਹਨਾਂ ਵਿੱਚ ਗਿਆਨ ਦੀ ਰੌਸ਼ਨੀ ਹੈ। ਉਸ ਰੌਸ਼ਨੀ ਨੂੰ ਹਿਰਦੇ ਵਿੱਚ ਵਸਾਈਏ, ਉਸ ਗਿਆਨ ਨੂੰ ਆਪਣੇ ਤੇ ਧਾਰਨ ਕਰੀਏ। ਗੁਰੂ ਸਾਹਿਬ ਮਿਹਰ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ, ਗੁਰਬਾਣੀ ਦਾ ਸਤਿਕਾਰ ਸਾਡੇ ਹਿਰਦੇ ਵਿੱਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।